4-5 ਸਾਲ ਦਾ ਸੀ ਉਦੋਂ ਆਪਾਂ ਨੂੰ ਸਿੰਪਟਮ ਦਿਖਾਈ ਦਿੱਤੇ ਕਿ ਇਹ ਤੁਰੰਨੋਂ ਕਹਿੰਦਾ ਹੀ ਮम्मा ਮੈਂ ਥੱਕ ਗਿਆ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਜਾਂ ਮੈਨੂੰ ਚੁੱਕ ਲਓ ਡਾਕਟਰ ਨੂੰ ਉਸ ਕੰਸਰਨ ਕੀਤਾ ਉਹਨਾਂ ਨੇ ਇਹਨੂੰ ਟ੍ਰੀਟ ਕੀਤਾ ਦੇਖਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੂੰ ਕੁਝ ਸ਼ੱਕ ਹੋ ਰਿਹਾ ਹੈ ਬਿਮਾਰੀ ਦਾ ਉਹ ਉਹਨਾਂ ਨੇ ਜਦੋਂ ਟੈਸਟ ਕਰਾਏ ਤੇ ਪਤਾ ਲੱਗਿਆ ਕਿ ਇਹਨੂੰ ਡੀਐਮਡੀ ਹੈ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਜਿਹੜਾ ਆਪਣੇ 3000 ਬੱਚਿਆਂ 'ਚੋਂ ਕਿਸੇ ਇੱਕ ਬੱਚੇ ਨੂੰ ਆਂਦੀ ਹੈ ਜਦੋਂ ਆਪਾਂ ਦਿੱਲੀ ਗਏ ਆਪਾਂ ਏਮਸ ਗਏ ਉੱਥੇਾਨੂੰ ਪਤਾ ਲੱਗਿਆ ਕਿ ਇਹਦਾ ਜਿਹੜਾ ਬਿਮਾਰੀ ਹੈ ਉਹ ਤਾਂ ਕੋਈ ਇਲਾਜ ਨਹੀਂ ਹੈਗਾ ਇਹ ਲਾ ਇਲਾਜ ਹੈ ਔਰ ਕੁਝ ਟਾਈਮ ਪਹਿਲਾਂ ਹੀ ਜਦੋਂ ਮੈਨੂੰ ਕਿਉਂਕਿ ਮੈਂ ਥੋੜਾ ਬਹੁਤ ਇਹਦੇ ਬਾਰੇ ਸਰਚ ਕਰਦੀ ਰਹੀ ਇਹਦੀ ਨੌਲੇਜ ਲੈਂਦੀ ਰਹੀ ਤੇ ਮੈਨੂੰ ਪਤਾ ਲੱਗਿਆ ਕਿ ਆਹ ਬਿਮਾਰੀ ਜਿਹੜੀ ਆ ਉਹਦਾ ਇੱਕ ਟ੍ਰੀਟਮੈਂਟ ਆਇਆ ਹੋਇਆ ਹੈ ਜਿਹਨੂੰ ਆਪਾਂ ਜੈਨੇਟਿਕ ਟ੍ਰੀਟਮੈਂਟ ਆੰਨੇ ਆ ਕ੍ਰਿਸਪਰ ਨਾਲ ਕਰਕੇ ਜਦੋਂ ਮੈਂ ਡਾਕਟਰਸ ਨਾਲ ਕਨਸਰਨ ਕੀਤਾ ਤੇ ਮੈਡਮ ਜਿਹੜੇ ਡਾਕਟਰ ਗੁਲਾਟੀ ਹੈਗੇ ਉਹ ਐਮਜ਼ ਦੇ ਸਭ ਤੋਂ ਵੱਡੇ ਨਿਊਰੋਲੋਜਿਸਟ ਹੈਗੇ। ਉਹਨਾਂ ਨੇ ਸਾਨੂੰ ਦੱਸਿਆ ਕਿ ਹਾਂ ਇਹ ਟ੍ਰੀਟਮੈਂਟ ਹੈਗਾ ਬਟ ਇਹ ਤੁਹਾਡੇ ਬੱਚੇ 'ਚ ਕਾਰਗਰ ਹੈਗਾ ਕਿ ਨਹੀਂ ਇਹ ਆਪਾਂ ਹੁਣ ਨਹੀਂ ਕਹਿ ਸਕਦੇ। ਉਹਨਾਂ ਨੇ ਮੇਰੇ ਬੱਚੇ ਦੇ ਡਾਕੂਮੈਂਟੇਸ਼ਨ ਲੈ ਕੇ ਇਹਦਾ ਟ੍ਰੀਟਮੈਂਟ ਦੇ ਬਾਰੇ ਪਤਾ ਕੀਤਾ। ਫਿਰ ਪਤਾ ਲੱਗਿਆ ਕਿ ਕਰੋਨਾ 'ਚ ਕੋਈ ਬੱਚਾ ਹੈਗਾ ਆ ਜਿਹਦਾ ਇਹ ਟ੍ਰੀਟਮੈਂਟ ਹੋ ਸਕਦਾ। 3.9 ਮਿਲੀਅਨ ਯੂਐਸ ਡਾਲਰ ਦਾ ਇਹਦਾ ਖਰਚਾ ਹੈ। ਅਗਰ ਆਪਾਂ ਇੰਡੀਅਨ ਕਰੰਸੀ ਦੀ ਬਾਤ ਗੱਲ ਕਰਦੇ ਆਂ ਤੇ ਇਹ 27 ਕਰੋੜ ਦੇ ਲਗਭਗ ਹੈਗਾ ਆ। ਹੁਣ ਆਪਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਆਂ ਕਿ 27 ਕਰੋੜ ਬਹੁਤ ਵੱਡੀ ਚੀਜ਼ ਆ। ਜਦੋਂ ਮੈਨੂੰ ਆਸ ਉਮੀਦ ਮਿਲ ਗਈ ਹੈ ਕਿ ਮੇਰਾ ਬੱਚਾ ਠੀਕ ਹੋ ਸਕਦਾ ਹੈ ਤੇ ਮੈਂ ਪੈਸਾ ਕਰਕੇ ਆਪਣੇ ਬੱਚੇ ਦਾ ਇਲਾਜ ਬੰਨੀ ਕਰਾਉਣਾ ਚਾਹੁੰਦੀ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨ ਤੇ ਮੇਰੇ ਬੱਚੇ ਲਈ ਫੰਡ ਇਕੱਠਾ ਕਰਨ 'ਚ ਮੇਰੀ ਹੈਲਪ ਕਰਨ। ਬੇਟੇ ਦਾ ਨਾਮ ਇਹ ਰਿਸ਼ਮੀਤ ਸਿੰਘ ਜਿਹੜਾ ਅਕਾਊਂਟ ਹੈ ਉਹ ਇਸੇ ਦੇ ਨਾਂ ਤੇ ਬਣਿਆ ਹੋਇਆ ਹੈ ਕੀ ਗੱਲ ਹੋਈ ਆ ਜੀ ਬੱਚੇ ਬੱਚੇ ਦਾ ਜਦੋਂ ਇਹ 4-5 ਸਾਲ ਦਾ ਸੀ ਉਦੋਂ ਆਪਾਂ ਨੂੰ ਸਿੰਪਟਮ ਦਿਖਾਈ ਦਿੱਤੇ ਕਿ ਤੁਰੰਨੋ ਕਹਿੰਦਾ ਹੀ ਮਮਾ ਮੈਂ ਥੱਕ ਗਿਆ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਜਾਂ ਮੈਨੂੰ ਚੁੱਕ ਲੋ ਤੇ ਜਦੋਂ ਆਪਾਂ ਨੂੰ ਇਦਾਂ ਦੀ ਕੋਈ ਗੱਲ ਪਤਾ ਲੱਗਦੀ ਸੀ ਤੇ ਆਪਾਂ ਡਾਕਟਰ ਨੂੰ ਉਸ ਕੰਸਰਨ ਕੀਤਾ ਉਹਨਾਂ ਨੇ ਇਹਨੂੰ ਟ੍ਰੀਟ ਕੀਤਾ ਦੇਖਿਆ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਕਿ ਉਹਨਾਂ ਨੂੰ ਕੁਝ ਸ਼ੱਕ ਹੋ ਰਿਹਾ ਹੈ ਬਿਮਾਰੀ ਦਾ ਉਹ ਕੁਝ ਟੈਸਟ ਕਰਾਉਣਾ ਚਾਹੁੰਦੇ ਹਨ ਉਹਨਾਂ ਨੇ ਜਦੋਂ ਟੈਸਟ ਕਰਾਏ ਤੇ ਪਤਾ ਲੱਗਿਆ ਕਿ ਇਹਨੂੰ ਡੀਐਮਡੀ ਹੈ ਦੁਸ਼ੈਨ ਮਸਕੂਲਰ ਡਿਸਟ੍ਰੋਫੀ ਜਿਹੜਾ ਆਪਣੇ 3000 ਬੱਚਿਆਂ ਚੋਂ ਕਿਸੇ ਇੱਕ ਬੱਚੇ ਨੂੰ ਆਂਦੀ ਹੈ ਤੇ ਇਹ ਹਰ ਬੱਚੇ ਚੋਂ ਵੱਖਰੀ ਵੱਖਰੀ ਹੁੰਦੀ ਹੈ ਕਿਸੇ ਬੱਚੇ ਦੇ ਸਿੰਪਟਮਸ ਵੱਖਰੇ ਹੁੰਦੇ ਤੇ ਕਿਸੇ ਬੱਚੇ ਦੇ ਵੱਖਰੇ ਸਿੰਪਟਮਸ ਹੁੰਦੇ ਆ ਤੇ ਜਦੋਂ ਮੈਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਜੇ ਬਹੁਤਾ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਤੁਸੀਂ ਦਿੱਲੀ ਚਲ ਜਾਓ ਉੱਥੇ ਏਮਜ਼ ਤਾਂ ਜੀ ਮੇਰੇ ਹਸਬੰਡ ਆਰਮੀ ਚ ਗਿਆ ਤੇ ਉਹਦੇ ਕਰਕੇ ਹਾਨੂੰ ਆਰਮੀ ਹਸਪੀਟਲ ਵਿਚੋਂ ਵੀ ਬਹੁਤ ਹੈਲਪ ਮਿਲਦੀ ਮਿਲੀ ਕਿਉਂਕਿ ਉਹਨਾਂ ਨੇ ਮੇਰੇ ਹਸਬੰਡ ਨੂੰ ਉੱਥੇ ਹੀ ਪੋਸਟਿੰਗ ਦਿੱਤੀ ਦਿੱਲੀ ਤਾਂ ਕਿ ਦਿੱਲੀ ਰਹਿ ਕੇ ਆਪਾਂ ਇਹਦਾ ਟ੍ਰੀਟਮੈਂਟ ਦੇ ਬਾਰੇ ਸਾਰੀ ਨੋਲੇਜ ਲੈ ਸਕਾਂ ਜਦੋਂ ਆਪਾਂ ਦਿੱਲੀ ਗਏ ਆਪਾਂ ਏਮਸ ਗਏ ਉੱਥੇ ਨੂੰ ਪਤਾ ਲੱਗਿਆ ਕਿ ਇਹਦਾ ਜਿਹੜਾ ਬਿਮਾਰੀ ਹੈ ਉਹ ਤਾਂ ਕੋਈ ਲਾਜ ਨਹੀਂ ਹੈਗਾ ਇਹ ਲਾ ਇਲਾਜ ਹੈ ਪਰ ਫਿਰ ਵੀ ਆਪਾਂ ਉਮੀਦ ਨਹੀਂ ਛੱਡੀ ਇਹਦੀ ਫਿਜ਼ੀਓਥੈਰੇਪੀ ਲਗਾਤਾਰ ਕਰਾਉਂਦੇ ਰਹੇ ਇੱਕ ਦਿਨ ਵੀ ਨਾਗਾ ਨਾ ਕਰਕੇ ਇਹਦਾ ਹਰ ਕੰਮ ਇਹਦੇ ਲਈ ਕਰਾਇਆ ਔਰ ਕੁਝ ਟਾਈਮ ਪਹਿਲਾਂ ਹੀ ਜਦੋਂ ਮੈਨੂੰ ਕਿਉਂਕਿ ਮੈਂ ਥੋੜਾ ਬਹੁਤ ਇਹਦੇ ਬਾਰੇ ਸਰਚ ਕਰਦੀ ਰਹੀ ਦੀ ਨੋਲੇਜ ਲੈਂਦੀ ਰਹੀ ਤੇ ਮੈਨੂੰ ਪਤਾ ਲੱਗਿਆ ਕਿ ਆਹ ਬਿਮਾਰੀ ਜਿਹੜੀ ਹੈ ਉਹਦਾ ਇੱਕ ਟ੍ਰੀਟਮੈਂਟ ਆਇਆ ਹੋਇਆ ਹੈ ਜਿਹਨੂੰ ਆਪਾਂ ਜੈਨੇਟਿਕ ਟ੍ਰੀਟਮੈਂਟ ਆਂਦੇ ਆ ਕ੍ਰਿਸਪਰਨ ਕਰਕੇ ਤੇ ਉਹ ਵਨ ਟਾਈਮ ਟ੍ਰੀਟਮੈਂਟ ਹੈ ਜਦੋਂ ਮੈਂ ਡਾਕਟਰਸ ਨਾਲ ਕਨਸਰਨ ਕੀਤਾ ਤੇ ਮੈਡਮ ਜਿਹੜੇ ਡਾਕਟਰ ਗੁਲਾਟੀ ਹੈਗੇ ਉਹ ਐਮਜ਼ ਦੇ ਸਭ ਤੋਂ ਵੱਡੇ ਨਿਊਰੋਲੋਜਿਸਟ ਹੈਗੇ ਉਹਨਾਂ ਨੇ ਸਾਨੂੰ ਦੱਸਿਆ ਕਿ ਹਾਂ ਇਹ ਟ੍ਰੀਟਮੈਂਟ ਹੈਗਾ ਬਟ ਇਹ ਤੁਹਾਡੇ ਬੱਚੇ ਚ ਕਾਰਗਾਰ ਹੈਗਾ ਕਿ ਨਹੀਂ ਇਹ ਆਪਾਂ ਹੁਣ ਨਹੀਂ ਕਹਿ ਸਕਦੇ ਉਹਨਾਂ ਨੇ ਮੇਰੇ ਬੱਚੇ ਦੇ ਡਾਕੂਮੈਂਟੇਸ਼ਨ ਲੈ ਕੇ ਇਹਦਾ ਟ੍ਰੀਟਮੈਂਟ ਦੇ ਬਾਰੇ ਪਤਾ ਕੀਤਾ ਫਿਰ ਪਤਾ ਲੱਗਿਆ ਕਿ ਕਰੋਨਾ ਚ ਕੋਈ ਬੱਚਾ ਹੈਗਾ ਹੈ ਜਿਹਦਾ ਇਹ ਟ੍ਰੀਟਮੈਂਟ ਹੋ ਸਕਦਾ ਬਟ ਜਦੋਂ ਉਹਨਾਂ ਨੇ ਇਹਦਾ ਪੈਹਾ ਤੇ ਖਰਚਾ ਦੱਸਿਆ ਤੇ ਉਹ ਸਾਡੀ ਪਹੁੰਚ ਤੋਂ ਬਹੁਤ ਬਾਹਰ ਸੀ 3.9 ਮਿਲੀਅਨ ਯੂ ਐਸ ਡਾਲਰ ਦਾ ਇਹਦਾ ਖਰਚਾ ਹੈ ਅਗਰ ਆਪਾਂ ਇੰਡੀਅਨ ਕਰੰਸੀ ਦੀ ਬਾਤ ਗੱਲ ਕਰਦੇ ਆਂ ਇਹ 27 ਕਰੋੜ ਦੇ ਲਗਭਗ ਹੈ ਗਿਆ ਇਹ ਟ੍ਰੀਟਮੈਂਟ ਦਾ ਸਾਰਾ ਕੁਲ ਮਿਲਾ ਕੇ ਖਰਚਾ 27 ਕਰੋੜ ਹੈਗਾ ਤੇ ਹੁਣ ਆਪਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਕਿ 27 ਕਰੋੜ ਬਹੁਤ ਵੱਡੀ ਚੀਜ਼ ਆ ਜਦੋਂ ਮੈਨੂੰ ਆਸ ਉਮੀਦ ਮਿਲ ਗਈ ਹੈ ਕਿ ਮੇਰਾ ਬੱਚਾ ਠੀਕ ਹੋ ਸਕਦਾ ਹੈ ਤੇ ਮੈਂ ਪੈਸਾ ਕਰਕੇ ਆਪਣੇ ਬੱਚੇ ਦਾ ਇਲਾਜ ਬੰਨੀ ਕਰਾਉਣਾ ਚਾਹਦੀ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨ ਤੇ ਮੇਰੇ ਬੱਚੇ ਲਈ ਫੰਡ ਇਕੱਠਾ ਕਰਨ 'ਚ ਮੇਰੀ ਹੈਲਪ ਕਰਨ ਤੇ ਮੈਂ ਇੰਪੈਕਟ ਗੁਰੂ ਤੇ ਇਹਦਾ ਇੱਕ ਅਕਾਊਂਟ ਬਣਾਇਆ ਜਿਹੜਾ ਕਰਾਊਡ ਫੰਡਿੰਗ ਲਈ ਹੁੰਦਾ ਆ ਉਹਦੇ ਵਿੱਚ ਸਾਰੇ ਇਹਦੇ ਡਿਟੇਲਸ ਇਹਦਾ ਨਾਮ ਇਹਦਾ ਅਕਾਊਂਟ ਸਭ ਕੁਝ ਮੈਂਸ਼ਨ ਹੈ ਇਹਦੇ ਡਾਕੂਮੈਂਟਸ ਇਹਦੀ ਕਿਤੇ ਜਾਣਾ ਆ ਕਿੰਨੇ ਦਾ ਇੰਜੈਕਸ਼ਨ ਹੈ ਕਿਹੜਾ ਹੈ ਸਭ ਕੁਝ ਸਭ ਕੁਝ ਦੱਸਿਆ ਗਿਆ ਆ ਤੇ ਹੱਥ ਜੋੜ ਕੇ ਬੇਨਤੀ ਹੈ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਲੋਕਾਂ ਨੂੰ ਦੱਸੋ ਤੇ ਜਿੰਨਾ ਹੋ ਸਕੇ ਇਦੇ ਬਾਰੇ ਦੱਸ ਕੇ ਮੇਰਾ ਫੰਡ ਜਿੰਨਾ ਛੇਤੀ ਹੋ ਸਕੇ ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘਟਿਆ ਤੇ ਮੈਂ ਆਪਣਾ ਬੱਚੇ ਦਾ ਟ੍ਰੀਟਮੈਂਟ ਜਿੰਨਾ ਹੋ ਸਕੇ ਛੇਤੀ ਕਰਾਉਣਾ ਚਾਹਨੀ ਆ ਮੇਰਾ ਨਾਮ ਸੁਗਦਾ ਹੀਰਾ ਸਿੰਘ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦਾ ਆਈ ਦਾ ਸਵਾਗਤ ਕਰਦਾ ਅਸੀਕਾਲ ਮੇਰੇ ਪੁੱਤਰ ਨੂੰ ਕੋਈ 4 ਸਾਲ ਤੋਂ ਇਨ ਲਾਮਰਾਦ ਬਿਮਾਰੀ ਜੋ ਕਿ ਡੀਐਮਡੀ ਦਾ ਬਿਮਾਰੀ ਦੱਸੀ ਗਈ ਹੈ ਔਰ ਮੇਰੇ ਬੇਟੇ ਨੇ ਔਰ ਮੇਰੀ ਬਹੂ ਨੇ ਇਹਦੇ ਬਾਰੇ ਬਹੁਤ ਹੀ ਆਪਣੇ ਬੱਚੇ ਬਾਰੇ ਪੱਜਨੋ ਤੋੜ ਕੀਤੀ ਹੈ ਆਰਮੀ ਦੇ ਵਿੱਚ ਬੇਸ ਹਸਪੀਟਲ ਐਮਸ ਦੇ ਵਿੱਚ ਇਹਦਾ ਇਲਾਜ ਕਰਵਾਇਆ ਔਰ ਉਹਦੇ ਵਿੱਚ ਇਹਦਾ ਇਲਾਜ ਸੈਕਸਫੁਲ ਨਹੀਂ ਹੈ ਉਹਨਾਂ ਨੇ ਇਹ ਦੱਸਿਆ ਵੀ ਇਹਦਾ ਇਲਾਜ ਜਿਹੜਾ ਅਮਰੀਕਾ ਦੇ ਵਿੱਚ ਹੈ ਅਮਰੀਕਾ ਦੇ ਵਿੱਚ ਇਲਾਜ ਹੋਣ ਕਾਰਨ ਉਹਨਾਂ ਨੇ ਇਹਦਾ ਬਜਟ ਸਾਨੂੰ ਕੋਈ ਕਮਸੰਗਮ 3.2 ਮਿਲੀਅਨ ਡਾਲਰ ਵਿਦ ਡਾਕ ਵਿਦ ਦੋਕੂਮੈਂਟਸ ਦੇ ਨਾਲ ਸਾਨੂੰ ਦੱਸਿਆ ਕਿਉਂਕਿ ਇਸ ਬੱਚੇ ਦਾ ਡਾਕੂਮੈਂਟ ਸਾਰੇ ਐਮਸ ਨੇ ਬਣਾ ਬਣੇ ਹੋਏ ਹੈ ਔਰ ਉਹਦਾ ਕੋਈ ਇੰਡੀਅਨ ਕਰੰਸੀ ਦੇ ਵਿੱਚ ਲਗਭਗ ਕੋਈ 27 ਕਰੋੜ ਰੁਪਈਆ ਜੋ ਕਿ ਸਾਡੇ ਬਜਟ ਤੋਂ ਬਾਹਰ ਹੈ ਅਸੀਂ ਇੱਕ ਮੀਡੀਅਮ ਪਰਿਵਾਰ ਦੇ ਨਾਲ ਸਮਰੱਥਤ ਹਾਂ ਕਿਉਂਕਿ ਸਾਡਾ ਪਰਿਵਾਰ ਤਿੰਨ ਪੀੜੀਆਂ ਤੋਂ ਦੇਸ਼ ਦੀ ਸੇਵਾ ਕਰ ਰਿਹਾ ਹੈ ਅਸੀਂ ਸਾਰੇ ਦੇਸ਼ ਵਾਸੀਆਂ ਤੋਂ ਪ੍ਰਧਾਨ ਮੰਤਰੀ ਸਾਹਿਬ ਤੋਂ ਗ੍ਰਹਿ ਮੰਤਰੀ ਸਾਹਿਬ ਤੋਂ ਆਪਣੇ ਡਿਫੈਂਸ ਮਨਿਸਟਰ ਤੋਂ ਔਰ ਹੈਲਥ ਮਨਿਸਟਰ ਤੋਂ ਇਵਨ ਪੰਜਾਬ ਦੇ ਸੀਐਮ ਤੋਂ ਔਰ ਹੈਲਥ ਮਨਿਸਟਰ ਤੋਂ ਇਹੋ ਗੁਆਰ ਲਾਉਨੇ ਆ ਕਿ ਸਾਡੇ ਬੱਚੇ ਦੀ ਮਦਦ ਕੀਤੀ ਜਾਵੇ ਔਰ ਦੇਸ਼ ਵਾਸੀਆਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਬੱਚੇ ਵਾਸਤੇ ਕ੍ਰੋਸ ਫਡੰਗ ਜੋ ਕਿ ਇਹਦਾ ਇੰਪੈਕਟ ਗਰੂਪ ਤੋਂ ਅਕਾਊਂਟ ਖੁੱਲਿਆ ਉਹ ਲਗਾਤਾਰ ਆ ਰਿਹਾ ਹੈ ਇਹਦੇ ਅਸਰ ਆ ਰਿਹਾ ਜੋ ਕਿ ਕੱਲ ਹੀ ਅਜੇ ਉਹਦਾ ਇਹਦਾ ਅਕਾਊਂਟ ਓਪਨ ਹੋਇਆ ਜਿਹਦੇ ਵਿੱਚ ਬਹੁਤ ਵੀਰਾਂ ਨੇ ਮਦਦ ਕੀਤੀ ਹੈ ਫੌਜੀ ਵੀਰਾਂ ਨੇ ਅਫਸਰ ਸਾਹਿਬਾਨ ਨੇ ਮੇਰੇ ਜੋ ਨਾਲ ਅਧਿਕਾਰੀ ਰਿਹਾ ਉਹਨਾਂ ਨਾਲ ਮੈਂ ਗੱਲ ਕੀਤੀ ਉਹਨਾਂ ਨੇ ਬਹੁਤ ਮੇਰਾ ਸਹਿਯੋਗ ਕੀਤਾ ਔਰ ਜਿਆਦਾ ਤੇ ਜਿਆਦਾ ਫੰਡਿੰਗ ਕੀਤੀ ਔਰ ਮੈਂ ਆਪਣੇ ਦੇਸ਼ਵਾਸੀਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਪੁੱਤੇ ਵਾਸਤੇ ਤੁਮਦ ਅੰਡ ਪੈਸਾ ਦੇ ਤਾਂ ਕਿ ਮੇਰੇ ਬੱਚੇ ਦੀ ਜ਼ਿੰਦਗੀ ਬਚ ਸਕੇ ਮੇਰਾ ਬੇਟਾ ਨੋ ਅਜ 8 ਸਾਲ ਹੈ 9 ਸਾਲ ਦਾ ਹੋ ਜਾਏਗਾ ਉਹਨੂੰ ਡੀਐਮਡੀ ਹੈ ਇਹ ਦੁਸ਼ੈਨ ਮਸਕੂਲਰ ਡਿਸਟਰੋਫੀ ਹੁੰਦੀ ਹੈ ਇੱਕ ਜੈਨੇਟਿਕ ਡਿਜ਼ੀਜ਼ ਹੈ ਇਹ 3000 ਬੱਚਿਆਂ ਚੋਂ ਕਿਸੇ ਇੱਕ ਨੂੰ ਹੁੰਦੀ ਹੈ ਇਹਦੇ ਚ ਬਹੁਤ ਵੈਰਾਈਟੀਆਂ ਨੇ ਤੇ ਮੇਰੇ ਬੇਟੇ ਦੀ ਜਿਹੜੀ ਐਕਸੋਨ ਸਕਿਪਿੰਗ ਹੈ ਉਹ 3 ਤੋਂ ਲੈ ਕੇ 7 ਤੇ ਹੈ ਇਹਦੇ ਚ ਜਿੱਦਾਂ ਕੋਈ ਬੱਚਾ ਨਿਕਾ ਹੁੰਦਾ ਉਹਦੇ ਤੋਂ ਇਹਨੂੰ ਸਿੰਪਟਮਸ ਵਿਖਾਈ ਦਿੰਦੇ ਜਿੱਦਾਂ ਉਹਨਾਂ ਤੁਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਤੇ ਉਹਦਾ ਉਹਦਾ ਜਦੋਂ ਜਿੱਦ ਜਿੱਦ ਦਾ ਵਾਅਦਾ ਪੈਂਦਾ ਆ ਉਹਦੀ ਵੀਕਨੈਸ ਹੋ ਜਾਂਦੀ ਹੈ ਸਭ ਕੁਝ ਹੁਣ ਜਿਹੜਾ ਲਾਜ ਦਾ ਵਾ ਉਹ ਕਿੱਥੋਂ ਚੱਲਦਾ ਪਿਆ ਇਹ ایمਸ ਤੋਂ ਚੱਲਦਾ ਪਿਆ ਤੇ ਆਪਣੇ ਮੇਰੇ ਹਸਬੰਡ ਆਰਮੀ 'ਚ ਹੈ ਆਰਮੀ ਦਾ ਸਭ ਤੋਂ ਵੱਡਾ ਹਸਪੀਟਲ ਆ ਆਰਐਨਆਰ ਤੇ ਉਥੋਂ ਤੇ ایمਸ ਤੋਂ ਸਾਨੂੰ ਪ੍ਰਿਸਕ੍ਰਿਪਸ਼ਨ ਮਿਲਿਆ ਕਿ ਇਹਦਾ ਟ੍ਰੀਟਮੈਂਟ ਹੈਗਾ ਆ ਕਿਸੇ 1 ਕਰੋੜ ਜੋ ਇੱਕ ਬੱਚੇ ਨੂੰ ਇਹ ਟ੍ਰੀਟਮੈਂਟ ਨਸੀਬ ਹੁੰਦਾ ਹੈ ਤੇ ਆਹ ਟ੍ਰੀਟਮੈਂਟ ਵਿਦ ਪ੍ਰੋਪਰ ਡਾਕੂਮੈਂਟੇਸ਼ਨ ਨਾਲੇ ਸਾਰੇ ਜਿੰਨੇ ਵੀ ਆਪਣੇ 올 ਓਵਰ ਇੰਡੀਆ ਦੇ ਜਿੰਨੇ ਵੀ ਵੱਡੇ ਜਿਨ੍ਹਾਂ ਆਪਣੇ ਡਾਕਟਰ ਜੋਂ ਦੇ ਉਹਨਾਂ ਦੇ ਸਟੈਂਪ ਸਾਈਨ ਸਭ ਕੁਝ ਅਗੇ ਦੇ ਚ ਤੇ ਇਹਦੇ ਚ ਸਭ ਕੁਝ ਮੈਂਸ਼ਨ ਕੀਤਾ ਗਿਆ ਆ ਕਿ ਕਿਦਾਂ ਕਿੰਨੇ ਰੁਪਏ ਲੱਗਣਗੇ ਆ 3.2 ਮਿਲੀਅਨ ਯੂ ਐਸ ਡਾਲਰ ਆ ਇਹਦਾ ਮਤਲਬ ਹੈ 27 ਕਰੋੜ ਇਹ ਵਨ ਟਾਈਮ ਟਰੀਟਮੈਂਟ ਹੈ ਜੈਨੇਟਿਕ ਦਾ ਇਹ 27 ਕਰੋੜ ਨਾਲ ਇਹ ਬੱਚੇ ਦੀ ਜ਼ਿੰਦਗੀ ਹੋਰ ਅੱਗੇ ਵੱਧ ਸਕਦੀ ਆ ਤੇ ਇਹਨੂੰ ਇੱਕੋ ਟਾਈਮ 'ਚ ਸਾਰਾ ਬੇਨਫਿਟ ਮਿਲ ਸਕਦਾ ਹੈ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਜਿੱਦਾਂ ਮੇਰੇ ਹਸਬੰਡ ਆਰਮੀ 'ਚ ਆ ਤੇ ਇੱਕ ਜਵਾਨ ਮੇਰੇ ਸਾਰੀ ਪੀੜ੍ਹੀ ਮੇਰੇ ਸੋਹਰਾ ਸਾਹਿਬ ਵੀ ਆਰਮੀ ਚ ਸੀ ਸਾਡੀ ਚਾਰ ਪੀੜ੍ਹੀਆਂ ਤੋਂ ਸਾਰੇ ਸੇਵਾ ਕਰ ਰਹੇ ਇਸ ਦੇਸ਼ ਦੀ ਤੇ ਹੁਣ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕ ਕੋਈ ਬੇਨਤੀ ਕਰਦੀ ਆ ਕਿ ਜਿੰਨਾ ਹੋ ਸਕੇ ਮੇਰੇ ਬੱਚੇ ਦੀ ਹੈਲਪ ਕਰੋ ਜਿੰਨਾ ਹੋ ਸਕੇ ਆਪਾਂ ਇਹਦੀ ਕਰਾਊਡ ਫੰਡਿੰਗ ਸਟਾਰਟ ਕਰਾਈ ਹੈ ਜਿਹੜਾ ਮੈਂ ਸਾਰਿਆਂ ਨੂੰ ਦੱਸ ਦੂੰਗੀ ਉਹ ਇਮਪੈਕਟ ਗੁਰੂ ਤੋਂ ਹੈ ਤੇ ਜਿੰਨਾ ਕੋਈ ਕਿੰਨੇ ਵੀ ਦਾਨ ਕਰਦਾ ਹੈ ਕਿੰਨੇ ਵੀ ਪਾਉਂਦਾ ਹੈ ਮੇਰੇ ਬੱਚੇ ਦੀ ਜ਼ਿੰਦਗੀ ਲਈ ਉਹ ਮੇਰੇ ਲਈ ਬਹੁਤ ਹੈ ਤੇ ਜਿੰਨਾ ਹੋ ਸਕੇ ਉਹਨੂੰ ਸ਼ੇਅਰ ਕਰੋ कि जिन्ना ਛੇਤੀ ਹੋ ਸਕੇ ਮੇਰੇ ਬੱਚੇ ਦਾ ਟ੍ਰੀਟਮੈਂਟ ਸਟਾਰਟ ਹੋ ਸਕੇ ਹਨੂ ਆ ਫਰਵਰੀ ਤੱਕ ਦਾ ਟਾਈਮ ਮਿਲਿਆ ਹੋਇਆ ਹੈ ਕਿ ਅਸੀਂ ਇਹ ਪੈਸਾ ਜਿੰਨੀ ਛੇਤੀ ਹੋ ਸਕੇ ਕਲੈਕਟ ਕਰਨ ਤੇ ਪਲੀਜ਼ ਸਾਰੀ ਦੁਨੀਆ ਤੋਂ ਆਪਣੇ ਸਾਰੇ ਭਾਈਆਂ ਤੋਂ ਮੇਰਾ ਭੈਣਾ ਤੋਂ ਸਭ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੇ ਬੱਚੇ ਦੀ ਹੈਲਪ ਕਰਨ ਤੇ ਜਿੰਨਾ ਹੋ ਸਕੇ ਪੈਸਾ ਪਾਉਣ ਛੇਤੀ ਛੇਤੀ ਮੇਰੇ ਬੱਚੇ ਕਿਉਂਕਿ ਮੈਂ ਇੱਕ ਮਾਂ ਆ ਤੇ ਸਾਰਿਆਂ ਨੂੰ ਪਤਾ ਹੈ ਕਿ ਮਾਂ ਲਈ ਆਪਣੇ ਬੱਚੇ ਤੋਂ ਕੁਝ ਨਹੀਂ ਹੁੰਦਾ ਜ਼ਿੰਦਗੀ 'ਚ ਮੈਂ ਬਸ ਇਹੀ ਚਾਹਨੀ ਹੈ ਕਿ ਆਪਣੇ ਭਾਈ ਸਾਰੇ ਮੈਨੂੰ ਹੈਲਪ ਕਰਨ ਤੇ ਜਿੰਨੀ ਛੇਤੀ ਹੋ ਸਕੇ ਮੈਂ ਉਹਦਾ ਟ੍ਰੀਟਮੈਂਟ ਸਟਾਰਟ ਕਰਾ ਸਕਾਂ